ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜੋ ਮੇਰੇ ਮਗਰ ਤੁਸੀਂ ਮਾਰਕੀਟ ਦੇਖ ਰਹੇ ਹੋ, ਇਸ ਦਾ ਨਾਮ ਹੈ mall road Leh. ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਪੂਰੀ ਮਾਰਕੀਟ ਦਿਖਾਉਣ ਜਾ ਰਿਹਾ, ਕਿਉਂਕਿ ਇਹ ਮਾਰਕੀਟ ਲੇਹ ਦੀਆਂ ਸਭ ਤੋਂ ਜ਼ਿਆਦਾ ਆਕਰਸ਼ਕ ਥਾਵਾਂ, ਯਾਨੀ ਕਿ ਸਭ ਤੋਂ ਜ਼ਿਆਦਾ ਰੌਣਕ ਮੇਲੇ ਵਾਲੀਆਂ ਥਾਵਾਂ ਵਿੱਚੋਂ ਇੱਕ ਥਾਂ ਆ। ਔਰ ਇਹ ਜਿਹੜੀ ਮਾਰਕੀਟ ਹੈਗੀ ਆ, ਇੱਥੇ ਬਹੁਤ ਜ਼ਿਆਦਾ ਰੌਣਕ ਮੇਲਾ ਲੱਗਦਾ। ਇਸ ਟਾਈਮ ਦੇ ਉੱਤੇ ਸਵੇਰ ਦਾ ਸਮਾਂ ਹੋਇਆ ਹੈ, ਇਸ ਕਰਕੇ ਦੁਕਾਨਾਂ ਖੁੱਲ੍ਹ ਰਹੀਆਂ ਹਨ, ਜ਼ਿਆਦਾ ਰਸ਼ ਨਹੀਂ ਹੈਗਾ। ਪਰ ਜਿਉਂ-ਜਿਉਂ ਮੈਂ ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਤੁਸੀਂ ਜਾਓਗੇ, ਤਾਂ ਮੈਂ ਇਸ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਰਾਤ ਦੇ ਦ੍ਰਿਸ਼ ਵੀ ਦਿਖਾਊਂਗਾ ਅਤੇ ਰਾਤ ਦੇ ਵਿੱਚ ਆਪਾਂ ਦੇਖਾਂਗੇ ਇੱਥੇ ਕਿੰਨਾ ਜ਼ਿਆਦਾ ਰੌਣਕ ਮੇਲਾ ਲੱਗਦਾ ਆ। ਸੋ ਲਓ ਜੀ, ਆਪਾਂ ਆਪਣੇ ਸਫ਼ਰ ਦੀ ਜਿਹੜੀ ਸ਼ੁਰੂਆਤ ਕਰ ਦਿੱਤੀ ਹੈਗੀ ਆ। ਤੁਸੀਂ ਦੇਖੋ ਕਿ ਲੇਹ ਦੀ ਜਿਹੜੀ ਮੇਨ ਮਾਰਕੀਟ ਹੈਗੀ ਹੈ, ਇਹ ਹੈਗਾ ਜਿਹੜਾ ਮਾਲ ਰੋਡ ਹੈਗਾ ਆ, ਇਹ ਜਿਹੜਾ ਕਿੰਨੇ ਜ਼ਿਆਦਾ ਵੈਲ ਔਰਗਨਾਈਜ਼ ਤਰੀਕੇ ਨਾਲ ਇਸ ਨੂੰ ਬਣਾਇਆ ਹੈਗਾ। ਮੈਂ ਨਾ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਸ਼ੋਪਿੰਗ ਸਟਰੀਟਸ ਦੇਖੀਆਂ ਹੋਈਆਂ ਆ। ਸੋ ਉਹਨਾਂ ਸ਼ੋਪਿੰਗ ਸਟਰੀਟ ਦੇ ਵਿੱਚ ਆਮ ਤੌਰ 'ਤੇ ਕੀ ਹੁੰਦਾ ਆ ਕਿ ਕਿਸੇ ਇੱਕ ਥਾਂ ਦੇ ਉੱਤੇ ਕੋਈ ਇੱਕ ਰੈਸਟੋਰੈਂਟ ਫੇਮਸ ਹੁੰਦਾ ਆ, ਜਾਂ ਫਿਰ ਕੋਈ ਕੋਈ ਇਸ ਐਸਾ ਦੁਕਾਨ ਫੇਮਸ ਹੁੰਦੀ ਆ, ਜਾਂ ਫਿਰ ਕੋਈ ਇੱਕ ਚੌਰਸਤਾ ਫੇਮਸ ਹੁੰਦਾ ਆ ਜਿੱਥੇ ਕਿ ਟੂਰਿਸਟ ਦਾ ਸਾਰਾ ਰਸ਼ ਪਿਆ ਹੁੰਦਾ ਆ। ਪਰ ਇਸ ਸਟਰੀਟ ਦੀ ਮੈਂ ਇੱਕ ਖਾਸ ਗੱਲ ਦੇਖੀ ਆ ਕਿ ਇਹ ਸਾਰੀ ਦੀ ਸਾਰੀ ਸਟਰੀਟ ਜਿਹੜੀ ਹੈਗੀ ਹੈ, ਇਹ ਸਾਰਾ ਹੀ ਰੌਣਕ ਮੇਲੇ ਵਾਲੀ ਭਰਪੂਰ ਹੈਗੀ, ਯਾਨੀ ਕਿ ਹਰੇਕ ਥਾਂ ਦੇ ਉੱਤੇ ਤੁਹਾਨੂੰ ਰਸ਼ ਮਿਲੂਗਾ, ਪਰ ਰਸ਼ ਜਿਹੜਾ ਹੈਗਾ ਉਹ ਰਾਤ ਨੂੰ ਦੇਖਣ ਨੂੰ ਮਿਲੂਗਾ। ਰਾਤ ਦੀ ਵੀਡੀਓ ਵੀ ਮੈਂ ਤੁਹਾਨੂੰ ਦਿਖਾਊਂਗਾ। ਸੋ ਕੱਲ੍ਹ ਰਾਤ ਮੈਂ ਇੱਥੇ ਲੇਹ ਪਹੁੰਚਿਆ ਸੀਗਾ ਅਤੇ ਕੱਲ੍ਹ ਰਾਤ ਮੈਂ ਲੇਹ ਦੇ ਵਿੱਚ ਇੱਥੇ ਇੱਕ ਹੋਟਲ ਬੁੱਕ ਕੀਤਾ ਅਤੇ ਫਿਰ ਰਾਤ ਦੇ ਤਕਰੀਬਨ ਮੈਨੂੰ ਅੱਠ ਕੁ ਵੱਜੇ ਸੀਗੇ ਇੱਥੇ ਪਹੁੰਚਦੇ ਪਹੁੰਚਦੇ ਨੂੰ। ਸੋ ਹੋਟਲ ਬੁੱਕ ਕਰਕੇ ਮੈਂ ਇੱਥੇ ਤਕਰੀਬਨ ਸਾਢੇ ਕੁ ਅੱਠ ਵਜੇ ਜਾਂ ਫਿਰ ਨੌ ਕੁ ਵਜੇ ਮੈਂ ਇੱਥੇ ਪਹੁੰਚਿਆ ਸੀਗਾ। ਔਰ ਰਾਤ ਇੱਥੇ ਜਿਹੜਾ ਰੌਣਕ ਮੇਲਾ ਮੈਂ ਇੱਥੇ ਦੇਖਿਆ ਰਾਤ, ਉਹ ਸਾਰਾ ਰੌਣਕ ਮੇਲਾ ਦੇਖ ਕੇ ਇੱਕ ਤਾਂ ਸਫ਼ਰ ਦੀ ਥਕਾਵਟ ਖਤਮ ਹੋ ਗਈ, ਦੂਸਰਾ ਇਸ ਸਾਲ Ladakh ਆਉਣ ਦਾ ਮੇਰਾ ਡਿਸੀਜ਼ਨ ਜਿਹੜਾ ਸੀਗਾ ਮੈਨੂੰ ਉਹ ਬਹੁਤ ਵਧੀਆ ਲੱਗਿਆ, ਕਿਉਂਕਿ ਜਿੰਨਾ ਜ਼ਿਆਦਾ ਪੰਜਾਬੀ ਟੂਰਿਸਟ, ਜਿੰਨੇ ਜ਼ਿਆਦਾ ਪੰਜਾਬੀ ਲੋਕ ਮੈਂ ਇੱਥੇ ਦੇਖੇ ਆ ਰਾਤ, ਉਨੇ ਜ਼ਿਆਦਾ ਪੰਜਾਬੀ ਟੂਰਿਸਟ ਮੈਂ ਹੋਰ ਕਿਤੇ ਨਹੀਂ ਦੇਖੇ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੋਇਆ ਹੈ ਕਿ ਹਿਮਾਚਲ ਦਾ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ ਹੈ ਕਿ ਥੋੜ੍ਹਾ ਜਿਹਾ ਮਾਹੌਲ ਠੀਕ ਨਹੀਂ ਹੋਏਗਾ, ਕੋਈ ਡਰਾਈਵਰਾਂ ਦੇ ਨਾਲ ਕੁੱਟਮਾਰ ਹੋ ਰਹੀ ਹੈ ਜਾਂ ਪੰਜਾਬੀ ਟੂਰਿਸਟ ਦੇ ਨਾਲ ਮਿਸਬਿਹੇਵ ਹੋ ਰਿਹਾ। ਇਸ ਕਰਕੇ ਮੈਨੂੰ ਲੱਗਦਾ ਕਿ ਹੋ ਸਕਦਾ ਆ ਕਿ ਉਹ ਇੱਕ ਵਜ੍ਹਾ ਰਹੀ ਹੋਵੇਗੀ ਕਿ ਇੱਥੇ ਪੰਜਾਬੀ ਟੂਰਿਸਟ ਜਿਹੜੇ ਹੈਗੇ ਆ ਉਹ ਮੈਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲੇ। ਸੋ ਇੱਥੇ ਮੈਂ ਤੁਹਾਨੂੰ ਦੱਸਦਾ ਹੁਣ ਇਸ ਸਟਰੀਟ ਬਾਰੇ। ਤੁਸੀਂ ਦੇਖੋ ਇਸ ਸਟਰੀਟ ਦੇ ਉੱਤੇ ਆਲੇ ਦੁਆਲੇ ਇੱਥੋਂ ਦੇ ਜਿਹੜੇ ਲੋਕਲ ਲੋਕ ਹੈਗੇ ਆ, ਕੋਈ ਇੱਥੇ ਸਬਜ਼ੀਆਂ ਵੇਚ ਰਿਹਾ ਆ, ਕੋਈ ਇੱਥੇ ਡਰਾਈ ਫਰੂਟ ਵੇਚ ਰਿਹਾ ਆ। ਔਰ ਇਹ ਦੇਖੋ ਸਾਹਮਣੇ ਜੋ ਤੁਸੀਂ ਜਿਹੜਾ ਇਹ ਚੁਰਸਤਾ ਜਿਹੜਾ ਹੈਗਾ ਆ, ਇੱਥੇ ਸਾਹਮਣੇ ਲਿਖਿਆ ਹੋਇਆ ਆਈ ਲਵ Ladakh. ਔਰ ਰਾਤ ਦੇ ਸਮੇਂ ਇੱਥੇ ਫੋਟੋ ਖਿਚਵਾਉਣ ਦੇ ਲਈ ਬਹੁਤ ਲੰਬੀ ਲਾਈਨ ਲੱਗੀ ਹੋਈ ਸੀਗੀ। ਹਾਲਾਂਕਿ ਹੁਣ ਤਾਂ ਸਵੇਰ ਦਾ ਸਮਾਂ ਹੈ, ਜਿਉਂ-ਜਿਉਂ ਮੈਂ ਤੁਹਾਨੂੰ ਰਾਤ ਦਾ ਦ੍ਰਿਸ਼ ਦਿਖਾਊਂਗਾ ਫਿਰ ਹਲਾ ਹਾਲ ਜਿਹੜਾ ਹੈਗਾ ਉਹੋ ਜਿਹਾ ਹੀ ਹੋ ਜਾਣਾ, ਯਾਨੀ ਕਿ ਇੱਥੇ ਰੌਣਕ ਮੇਲਾ ਬਹੁਤ ਜ਼ਿਆਦਾ ਵੱਧ ਜਾਣਾ ਆ। ਸੋ ਇਹ ਹੈਗਾ ਆ ਪੋਸਟ ਆਫਿਸ ਹੈਗਾ ਇੱਥੇ ਜਿਹੜਾ ਮਾਲ ਰੋਡ ਦੇ ਉੱਤੇ ਹੈਗਾ। ਔਰ ਤੁਸੀਂ ਦੇਖੋ ਡਰਾਈ ਫਰੂਟ ਕਿੰਨੇ ਵੱਖਰੇ ਵੱਖਰੇ ਤਰ੍ਹਾਂ ਦੇ ਡਰਾਈ ਫਰੂਟ ਇੱਥੇ ਹੈਗਾ ਆ। ਔਰ ਕਈ ਚੀਜ਼ਾਂ ਤਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਕਿ ਮੈਂ ਇੱਥੇ ਹੀ ਦੇਖੀਆਂ, ਹੋਰ ਆਲੇ ਦੁਆਲੇ ਮੈਂ ਕਦੀ ਦੇਖੀਆਂ ਨਹੀਂ ਕਿਤੇ। ਸੋ ਇਹ ਸਾਹਮਣੇ ਜੋ ਤੁਸੀਂ ਦੇਖੋ ਇੱਥੇ ਜ਼ਿਆਦਾਤਰ ਜਿਹੜਾ ਹੈਗਾ ਆ ਬੈਂਕਾਂ ਵੀ ਹੈਗੀਆਂ ਇੱਥੇ, ਜਾਂ ਫਿਰ ਕਹਿ ਲਓ ਕਿ ਡਰਾਈ ਫਰੂਟ ਦੀਆਂ ਦੁਕਾਨਾਂ ਹੈਗੀਆਂ, ਗਰਮ ਕੱਪੜਿਆਂ ਦੀਆਂ ਦੁਕਾਨਾਂ ਆ। ਇਸ ਤੋਂ ਇਲਾਵਾ ਰੈਸਟੋਰੈਂਟ ਤਾਂ ਹੈਗੇ ਹੀ ਆ ਵੱਖਰੇ ਵੱਖਰੇ, ਔਰ ਇਹਦੇ ਨਾਲ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਆ ਜਿੱਥੋਂ ਕਿ ਤੁਹਾਨੂੰ ਕੈਂਪਿੰਗ, ਹਾਈਕਿੰਗ ਜਾਂ ਫਿਰ ਰਾਈਡਿੰਗ ਜਾਂ ਫਿਰ ਐਡਵੈਂਚਰ ਟੂਰਿਜ਼ਮ ਨਾਲ ਰਿਲੇਟਡ ਬਹੁਤ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਆ ਤੁਸੀਂ ਦੇਖੋ, ਇੱਥੇ ਜਨਰਲ ਸਟੋਰ ਜਾਂ ਫਿਰ ਕਹਿ ਲਓ ਮੈਡੀਕਲ ਸਟੋਰ ਵਗੈਰਾ ਵੀ ਹੈਗਾ, ਯਾਨੀ ਕਿ ਇੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈਗੀ ਉਹ ਮਿਲ ਜਾਊਗੀ। ਕੋਈ ਇੱਦਾਂ ਦਾ ਨਹੀਂ ਹੈਗਾ ਕਿ ਇਹ ਕੋਈ ਰਿਮੋਟ ਏਰੀਆ ਹੈਗਾ, ਤੁਹਾਨੂੰ ਇੱਥੇ ਫੈਸਿਲਿਟੀ ਨਹੀਂ ਮਿਲੂਗੀ। ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਮਿਲੂਗੀ। ਔਰ ਪ੍ਰੋਪਰ ਇਹ ਜਿਹੜੀ ਸਟਰੀਟ ਹੈਗੀ ਆ, ਮੈਨੂੰ ਇਹ ਟੂਰਿਜ਼ਮ ਵਾਸਤੇ ਬਹੁਤ ਜ਼ਿਆਦਾ ਇੱਕ ਤਰੀਕੇ ਨਾਲ ਕਹਿ ਲਓ ਕਿ ਵੈਲ ਔਰਗਨਾਈਜ਼ਡ ਤੇ ਵੈਲ ਮੈਨੇਜ ਇਹ ਸਟਰੀਟ ਲੱਗੀ ਹੈਗੀ। ਤੁਸੀਂ ਦੇਖੋ ਇੱਥੇ ਜੇ ਮੈਂ ਹੁਣ ਫੂਡ ਦੀ ਗੱਲ ਕਰਾਂ ਤਾਂ ਇੱਥੇ ਪੰਜਾਬੀ ਰੈਸਟੋਰੈਂਟ ਵੀ ਹੈਗੇ ਆ, ਇਸ ਤੋਂ ਇਲਾਵਾ ਇੱਥੇ ਤਿੱਬਤੀਅਨ ਰੈਸਟੋਰੈਂਟ ਵੀ ਹੈਗੇ ਆ, ਇਸ ਤੋਂ ਇਲਾਵਾ ਇੱਥੇ ਤੁਹਾਨੂੰ ਚਾਈਨੀਜ਼ ਫੂਡ ਵੀ ਮਿਲ ਜੂਗਾ, ਯਾਨੀ ਕਿ ਹਰ ਤਰ੍ਹਾਂ ਦਾ ਫੂਡ ਇੱਥੇ ਮਿਲ ਜੂਗਾ। ਮੈਂ ਇੱਕ ਦੋ ਥਾਵਾਂ 'ਤੇ ਦੇਖਿਆ ਸ਼ਾਇਦ ਇੱਥੇ ਕਲੱਬ ਵਗੈਰਾ ਵੀ ਹੈਗੇ ਆ। ਇਸ ਤੋਂ ਇਲਾਵਾ ਇੱਥੇ ਇੱਕ ਤਿੱਬਤੀਅਨ ਰਿਫਿਊਜੀ ਮਾਰਕੀਟ ਵੀ ਦੇਖੀ ਹੈਗੀ, ਯਾਨੀ ਕਿ ਇੱਥੇ ਇਹ ਛੋਟੇ ਜਿਹੇ ਏਰੀਏ ਦੇ ਵਿੱਚ ਦੇਖਣ ਨੂੰ ਬਹੁਤ ਕੁਛ ਹੈਗਾ ਆ। ਹੁਣ ਸਾਹਮਣੇ ਜਿਹੜਾ ਤੁਸੀਂ ਇੱਕ ਬਿਲਡਿੰਗ ਦੇਖ ਰਹੇ ਆ, ਉਹਦੇ ਉੱਪਰ ਇੱਕ ਕਲੌਕ ਟਾਵਰ ਜਿਹਾ ਦੇਖ ਰਹੇ ਆ, ਇਹ ਇੱਕ ਮਸਜਿਦ ਹੈ। ਔਰ ਇਹਦੇ ਬਿਲਕੁਲ ਉਹ ਜਿਹੜਾ ਕਲੌਕ ਟਾਵਰ ਹੈਗਾ, ਇਸ ਦੇ ਸੱਜੇ ਪਾਸੇ ਦੇਖੋ ਉੱਪਰ ਤੁਹਾਨੂੰ ਇੱਕ ਬਿਲਡਿੰਗ ਨਜ਼ਰ ਆ ਰਹੀ ਹੋਏਗੀ, ਉਹ ਇੱਥੋਂ ਦਾ ਲੇਹ ਪੈਲਸ ਹੈਗਾ ਆ। ਯਾਨੀ ਕਿ ਉਹ ਇੱਥੋਂ ਇਸ ਇਲਾਕੇ ਦਾ ਜਿਹੜਾ ਰਾਜਾ ਸੀਗਾ, ਜਿਹੜਾ ਸ਼ਾਹੀ ਪਰਿਵਾਰ ਸੀਗਾ, ਉਹ ਇੱਥੇ ਰਹਿੰਦਾ ਸੀਗਾ। ਮੈਂ ਕੋਸ਼ਿਸ਼ ਕਰਦਾ ਹਾਂ ਕਿ ਦੋ ਤਿੰਨ ਘੰਟੇ ਬਾਅਦ ਇੱਥੇ ਵੀ ਜਾਵਾਂ। ਸੋ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਲੇਹ ਪੈਲਸ ਦੀ ਹੀ ਮਿਲੇਗੀ। ਹਾਲਾਂਕਿ ਇਹ ਜਿਹੜੀ ਮਾਰਕੀਟ ਹੈਗੀ ਇੱਥੇ ਖਤਮ ਨਹੀਂ ਹੋਈ ਹੈਗੀ, ਇਸ ਦੇ ਲੈਫਟ ਸਾਈਡ ਦੇ ਉੱਤੇ ਇੱਥੇ ਅੱਗੇ ਵੀ ਇਹ ਮਾਰਕੀਟ ਬਹੁਤ ਅੱਗੇ ਤੱਕ ਜਾਂਦੀ ਹੈ। ਔਰ ਇਹ ਸਾਰੀ ਦੀ ਸਾਰੀ ਮਾਰਕੀਟ ਹੀ ਬਹੁਤ ਹੀ ਜ਼ਿਆਦਾ ਰੌਣਕ ਮੇਲੇ ਨਾਲ ਭਰਪੂਰ ਮਾਰਕੀਟ ਹੈਗੀ ਆ। ਸੋ ਜੇਕਰ ਤੁਹਾਨੂੰ ਸਮਾਂ ਮਿਲੇ, ਜੇਕਰ ਤੁਹਾਨੂੰ ਕਦੀ ਵੀ ਜੇ ਲਾਈਫ ਦੇ ਵਿੱਚ ਲੇਹ ਦੀ ਇਹ ਮਾਰਕੀਟ ਦੇਖਣ ਨੂੰ ਮਿਲੇ ਤਾਂ ਇੱਥੇ ਜ਼ਰੂਰ ਜਾਣਾ ਚਾਹੀਦਾ ਆ। ਤੁਸੀਂ ਦੇਖੋ ਆਹ ਸਾਰਾ ਜਿਹੜਾ ਸਮਾਨ ਹੈਗਾ ਆ, ਯਾਨੀ ਕਿ ਤੁਹਾਨੂੰ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਮਿਲੇਗੀ। ਦੇਖੋ ਇੱਥੇ ਕੈਫੇ ਵੀ ਹੈਗਾ ਆ, ਇੱਥੇ ਤੁਹਾਨੂੰ ਬੇਕਰੀ ਵੀ ਮਿਲੇਗੀ। ਸੋ ਮੈਂ ਆਹ ਸਾਰੀ ਸਟਰੀਟ ਘੁੰਮ ਕੇ ਇੱਥੇ ਵਾਪਸ ਇੱਥੇ ਬੇਕਰੀ ਦੇ ਵਿੱਚ ਆਊਂਗਾ, ਇੱਥੋਂ ਕੁਛ ਖਾਂਦੇ ਪੀਂਦੇ ਹਾਂ। ਔਰ ਜੇਕਰ ਸਾਹਮਣੇ ਤੁਸੀਂ ਦੇਖੋ ਤਾਂ ਇੱਥੇ ਗਰਮ ਕੱਪੜਿਆਂ ਦੀਆਂ ਦੁਕਾਨਾਂ ਹੈਗੀਆਂ ਆ, ਔਰ ਯਾਨੀ ਕਿ ਇੱਥੋਂ ਜੇਕਰ ਤੁਸੀਂ ਕੋਈ ਨਿਸ਼ਾਨੀ ਲੈ ਕੇ ਜਾਣੀ ਚਾਹੁੰਦੇ ਆ ਲੋਕਲ, ਤਾਂ ਤੁਸੀਂ ਇੱਥੋਂ ਖਰੀਦ ਸਕਦੇ ਆ। ਬਾਕੀ ਇੱਥੇ ਮੈਂ ਦੇਖਿਆ ਕਿ ਲੋਕਲ ਲੋਕਾਂ ਦਾ ਜਿਹੜਾ ਸੁਭਾਅ ਹੈਗਾ ਉਹ ਬਹੁਤ ਵਧੀਆ ਆ, ਬੜੇ ਹੈਲਪਫੁਲ ਨੇਚਰ ਦੇ ਲੋਕ ਹੈਗੇ ਆ। ਕੋਈ ਇਹਨਾਂ ਕੋਲੋਂ ਸਲਾਹ ਲਓ ਜਾਂ ਕੋਈ ਗੱਲ ਪੁੱਛੋ ਕਿ ਅਸੀਂ ਇੱਥੇ ਜਾਣਾ ਹੈਗਾ, ਅਤੇ ਬੜੇ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ। ਕੋਈ ਮੈਨੂੰ ਇਸ ਇਸ ਤਰ੍ਹਾਂ ਦੀ ਗੱਲ ਨਹੀਂ ਲੱਗੀ ਹੈਗੀ ਕਿ ਕੋਈ ਕੋਈ ਯਾਨੀ ਕਿ ਲੁੱਟਣ ਦੀ ਨੀਅਤ ਨਾਲ ਤੁਹਾਨੂੰ ਕੋਈ ਮਿਸਗਾਈਡ ਕਰ ਰਿਹਾ ਹੈਗਾ ਆ। ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ। ਸਾਹਮਣੇ ਤੁਸੀਂ ਦੇਖੋ ਇੱਕ ਬੈਂਕ ਹੈਗੀ ਆ ਔਰ ਉਹਦੇ ਬਿਲਕੁਲ ਨਾਲ ਇੱਕ ਸਟਰੀਟ ਜਾਂਦੀ ਆ, ਉਸ ਦਾ ਨਾਮ ਹੈਗਾ ਆ ਰਿਫਿਊਜੀ ਮਾਰਕੀਟ। ਯਾਨੀ ਕਿ ਇਸ ਮੇਨ ਜਿਹੜੀ ਮਾਰਕੀਟ ਹੈਗੀ ਆ, ਮੇਨ ਮਾਲ ਰੋਡ ਹੈਗਾ, ਇਹਦੇ ਨਾਲ ਨਾਲ ਬਹੁਤ ਸਾਰੀਆਂ ਗਲੀਆਂ ਅੰਦਰ ਨੂੰ ਜਾਂਦੀਆਂ ਜਿੱਥੇ ਕਿ ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੇਗਾ। ਹੁਣ ਇੱਥੇ ਤੁਸੀਂ ਦੇਖੋ ਆ ਪੰਜਾਬੀ ਤੜਕਾ, ਇੱਕ ਪੰਜਾਬੀ ਰੈਸਟੋਰੈਂਟ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ। ਅਤੇ ਹੁਣ ਮੈਂ ਇਸ ਮਾਲ ਰੋਡ ਦੇ ਦੂਸਰੇ ਕੋਨੇ 'ਤੇ ਪਹੁੰਚ ਗਿਆ ਔਰ ਇੱਥੇ ਵੀ ਤੁਸੀਂ ਦੇਖਿਓ ਇਹ ਵੀ ਇੱਕ ਇੱਦਾਂ ਦੀ ਥਾਂ ਹੈਗੀ ਹੈ ਜਿੱਥੇ ਕਿ ਫੋਟੋ ਖਿਚਵਾਉਣ ਦੇ ਲਈ ਰਾਤ ਨੂੰ ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਸੀਗੀ ਔਰ ਤਕਰੀਬਨ ਕੋਈ ਪੰਦਰਾਂ ਜਾਂ ਵੀਹ ਮਿੰਟ ਵੇਟ ਕਰਨ ਤੋਂ ਬਾਅਦ ਮੈਨੂੰ ਇੱਥੇ ਫੋਟੋ ਖਿਚਵਾਉਣ ਦਾ ਮੌਕਾ ਮਿਲਿਆ। ਔਰ ਤੁਸੀਂ ਦੇਖੋ, ਇਸ ਥਾਂ ਦੀ ਤੁਸੀਂ ਫੋਟੋ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਦੇਖੀ ਹੋਏਗੀ। ਹੁਣ ਇਹ ਜਿਹੜੀ ਸਟਰੀਟ ਮੈਂ ਤੁਹਾਨੂੰ ਕਿਉਂ ਦਿਖਾਈ ਹੈਗੀ ਹੈ, ਇਹਦੀਆਂ ਇਹਦੇ ਦੋ ਦੋ ਤਿੰਨ ਕਾਰਨ ਹੈਗੇ ਆ। ਪਹਿਲਾ ਕਾਰਨ ਤਾਂ ਇਹ ਹੈਗਾ ਕਿ ਇਹ ਸਟਰੀਟ ਜਿਹੜੀ ਹੈਗੀ ਹੈ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਅਤੇ ਲੇਹ ਦੀ ਮੇਨ ਮਾਰਕੀਟ ਹੈ ਇਹ, ਯਾਨੀ ਕਿ ਜੇਕਰ ਕੋਈ ਵਿਅਕਤੀ ਲੇਹ ਘੁੰਮਣ ਆ ਰਿਹਾ ਹੈ ਤਾਂ ਇਹ ਥਾਂ ਜਿਹੜੀ ਹੈਗੀ ਆ ਉਹ ਜ਼ਰੂਰ ਦੇਖਣ ਲਾਇਕ ਥਾਂ ਹੈਗੀ, ਕਿਉਂਕਿ ਜਦੋਂ ਕਿਉਂਕਿ ਅੱਜ ਕੱਲ੍ਹ ਹੀ ਮੈਂ ਇੱਥੇ ਪਹੁੰਚਿਆ ਅਤੇ ਮੈਨੂੰ ਵੀ ਪਤਾ ਨਹੀਂ ਸੀਗਾ ਕਿ ਲੇਹ ਦੇ ਵਿੱਚ ਕਿਹੜੀਆਂ ਕਿਹੜੀਆਂ ਥਾਵਾਂ ਦੇਖਣ ਵਾਲੀਆਂ ਹੈਗੀਆਂ। ਮੇਰਾ ਜਿਹੜਾ ਇਹ ਟੂਰ ਹੈਗਾ ਟੋਟਲੀ ਅਨਪਲੈਨਡ ਜਿਹਾ ਟੂਰ ਹੈਗਾ ਆ। ਸੋ ਹੁਣ ਇਹ ਜਿਹੜਾ ਤੁਸੀਂ ਵਿਊ ਦੇਖ ਰਹੇ, ਇਹ ਤਕਰੀਬਨ ਥੋੜ੍ਹਾ ਜਿਹਾ ਸ਼ਾਮ ਜਿਹੇ ਦੇ ਇਸ ਟਾਈਮ ਦਾ ਹੈਗਾ ਆ। ਹਾਲਾਂਕਿ ਇਹ ਸ਼ਾਮ ਦੇ ਟਾਈਮ 'ਤੇ ਤੁਸੀਂ ਦੇਖੋ ਲਾਈਟਾਂ ਵਗੈਰਾ ਜਗ ਪਈਆਂ ਹੈਗੀਆਂ ਆ, ਇਹ ਜਿਹੜੀ ਸਟਰੀਟ ਹੈਗੀ ਆ ਇਹ ਹੋਰ ਵੀ ਸੋਹਣੀ ਲੱਗ ਰਹੀ ਆ, ਪਰ ਜ਼ਿਆਦਾ ਰੌਣਕ ਜਿਹੜੀ ਹੈਗੀ ਆ ਉਹ ਰਾਤ ਨੂੰ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ। ਹੁਣ ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ ਕਿ ਇਹ ਸਟਰੀਟ ਦਿਖਾਉਣ ਦਾ ਮਕਸਦ ਕੀ ਹੈਗਾ। ਸੋ ਕਿਉਂਕਿ ਜਦੋਂ ਆਪਾਂ ਕਿਸੇ ਵੀ ਥਾਂ ਦੇ ਉੱਤੇ ਪਹਿਲੀ ਵਾਰੀ ਜਾਂਦੇ ਹਾਂ ਤਾਂ ਸਾਨੂੰ ਪਤਾ ਨਹੀਂ ਹੁੰਦਾ ਕਿ ਉਸ ਥਾਂ ਦੇ ਉੱਥੇ ਦੇਖਣ ਵਾਲੀ ਕੀ ਚੀਜ਼ ਹੈ, ਜਾਂ ਸਾਨੂੰ ਜੇ ਆਪਾਂ ਹੋਟਲ ਬੁੱਕ ਕਰਨਾ ਹੈ ਤਾਂ ਕਿੱਥੇ ਕੁ ਬੁੱਕ ਕਰਨਾ ਚਾਹੀਦਾ। ਸੋ ਹੁਣ ਤੁਸੀਂ ਦੇਖੋ ਰਾਤ ਦਾ ਟਾਈਮ ਹੋ ਗਿਆ ਔਰ ਰੌਣਕ ਮੇਲਾ ਇੱਥੇ ਹੌਲੀ ਹੌਲੀ ਵੱਧ ਰਿਹਾ ਆ।
ਸ਼ਾਮ ਦੇ ਤਕਰੀਬਨ ਪੌਣੇ ਕੁ ਅੱਠ ਵਜੇ ਦਾ ਟਾਈਮ ਹੋ ਗਿਆ ਤੇ ਤੁਸੀਂ ਦੇਖੋ ਉਹੀ ਬਾਜ਼ਾਰ ਜਿਹੜਾ ਸਵੇਰੇ ਖਾਲੀ ਖਾਲੀ ਸੀਗਾ, ਹੁਣ ਰੌਣਕ ਮੇਲਾ ਲੱਗਣ ਲੱਗ ਪਿਆ, ਭਰਨ ਲੱਗ ਪਿਆ ਥੋੜ੍ਹਾ ਥੋੜ੍ਹਾ। ਤੇ ਅੱਧੇ ਘੰਟੇ ਬਾਅਦ ਮੈਂ ਇੱਕ ਛੋਟਾ ਜਿਹਾ ਕਲਿੱਪ ਹੋਰ ਲਵਾਂਗਾ ਤੇ ਦੇਖਿਓ ਇੱਥੇ ਕੀ ਬਣਦਾ।
ਸੋ ਜੇਕਰ ਤੁਸੀਂ ਵੀ ਲੇਹ ਜਾਓਗੇ, Ladakh ਜਾਓਗੇ ਤਾਂ ਕੋਸ਼ਿਸ਼ ਕਰਿਓ ਕਿ ਆਪਣਾ ਹੋਟਲ ਜਿਹੜਾ ਹੈਗਾ ਇਸ ਮਾਲ ਰੋਡ ਦੇ ਨੇੜੇ ਤੇੜੇ ਹੀ ਬੁੱਕ ਕਰਿਓ, ਕਿਉਂਕਿ ਦੇਖਣ ਵਾਲੀਆਂ ਥਾਵਾਂ, ਘੁੰਮਣ ਵਾਲੀਆਂ ਥਾਵਾਂ ਜ਼ਿਆਦਾਤਰ ਜਿਹੜੀਆਂ ਹੈਗੀਆਂ ਸਿਟੀ ਜਿਹੜਾ ਸੈਂਟਰ ਜਿਹੜਾ ਏਰੀਆ ਹੁੰਦਾ, ਸੈਂਟਰ ਏਰੀਆ, ਉੱਥੇ ਕੀ ਹੁੰਦੀਆਂ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਮੇਰੇ YouTube channel 'ਤੇ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਜੇਕਰ ਇਹ ਵੀਡੀਓ ਤੁਸੀਂ Facebook page 'ਤੇ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਿਓ ਅਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਸੋ ਲੇਹ ਦੀ ਮਾਰਕੀਟ ਨੂੰ ਇੰਜੋਏ ਕਰੋ। ਇਹ ਹੈ ਲੇਹ ਦਾ ਮਾਲ ਰੋਡ ਔਰ ਤੁਸੀਂ ਦੇਖੋ ਜਿਉਂ-ਜਿਉਂ ਰਾਤ ਵੱਧ ਰਹੀ ਹੈਗੀ ਆ, ਰੌਣਕ ਮੇਲਾ ਕਿੰਨਾ ਜ਼ਿਆਦਾ ਵੱਧ ਰਿਹਾ ਆ। ਔਰ ਇੱਥੇ ਤੁਸੀਂ ਆਲੇ ਦੁਆਲੇ ਦੇਖੋ ਕਿ ਅਲੱਗ-ਅਲੱਗ ਤਰ੍ਹਾਂ ਦੇ ਡਰਾਈ ਫਰੂਟ ਜਾਂ ਵਗੈਰਾ ਬਹੁਤ ਸਾਰਾ ਸਮਾਨ ਜਿਹੜਾ ਹੈਗਾ ਇੱਥੇ ਦੇਖਣ ਨੂੰ ਮਿਲੇਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਸਾਰੀ ਦੀ ਸਾਰੀ ਵੀਡੀਓ ਪਸੰਦ ਆਈ ਹੋਵੇਗੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।